ਭਰਾ ਦਾ ਨਾਮ ਦੀ ਬਿਆਸ ਸੀ, ਬਾੜੇਵਾਲ 'ਚ ਉਹ ਰਹਿੰਦਾ ਸੀਗਾ ਜੀ।
ਕਿੰਨੀ ਉਮਰ?
ਉਹਦੀ ਨਾ ਉੱਨੀ ਸਾਲ ਉਮਰ ਦੀ ਉਮਰ ਸੀਗੀ।
ਤੇ ਕਦੋਂ ਦੀ ਘਟਨਾ, ਕੀ ਗੱਲਬਾਤ ਹੋਈ ਹੈ?
ਇਹ ਪਰਸੋਂ ਰਾਤ ਬਾਰਾਂ ਵਜੇ ਉਹਦਾ ਦੋਸਤ ਆਇਆ ਜੀ ਘਰੋਂ, ਉਹਨੂੰ ਠਾਲ ਕੇ ਲੈ ਕੇ ਗਿਆ।
ਫੇਸ ਵਿੱਚ ਕਰ।
ਠਾਲ ਕੇ ਲੈ ਕੇ ਉਹ ਕਹਿੰਦਾ ਮੇਰੀ ਮੰਮੀ ਬਿਮਾਰ ਆ, ਉਹਨੂੰ ਹਸਪਤਾਲ ਲੈ ਕੇ ਜਾਣਾ ਏ।
ਛੱਡ ਦੋ ਇੱਕ ਮਿੰਟ, ਬਾਅਦ ਚ ਲੈ ਲਾਂਗੇ।
ਉਹ ਤੋਂ ਬਾਅਦ ਜਦੋਂ ਉਹ ਤੁਰਿਆ, ਪਹਿਲਾਂ ਤਾਂ ਉਹਨੂੰ ਲਿਜਾ ਕੇ ਠੇਕੇ ਤੇ ਪਿਲਾ ਕੇ ਉਹਦੇ ਮੂੰਹ 'ਚ ਬੋਤਲਾਂ ਭੰਨੀਆਂ। ਜਦੋਂ ਭੱਜਣ ਲੱਗਿਆ, ਉਹਦੇ ਇੱਥੇ ਟੱਕ ਮਾਰਿਆ ਉਹਨਾਂ ਨੇ ਗਰਦਨ ਤੇ, ਠੀਕ ਆ, ਉਹਦੇ ਟੋ ਉੱਥੇ ਹੀ ਗਿਆ।
ਤੇ ਹਥਿਆਰ ਸੀ ਉਹਨਾਂ ਕੋਲ?
ਹਾਂਜੀ, ਹਥਿਆਰ ਸੀਗੇ, ਤਲਵਾਰਾਂ ਸੀਗੀਆਂ ਤਿੰਨੇ ਮੁੰਡਿਆਂ ਕੋਲ।
ਤੇ ਹੁਣ ਹੁਣ ਮਾਮਲਾ ਨਹੀਂ ਦਰਜ ਕੀਤਾ ਪੁਲਿਸ?
ਮਾਮਲਾ ਇਹਨਾਂ ਨੇ ਦਰਜ ਨਹੀਂ ਕੀਤਾ। ਉਹ ਇੱਕ ਉਹ ਕੁੜੀ ਆ ਜਿਹਨੂੰ ਉਹ ਪਿਆਰ ਕਰਦਾ ਸੀ, ਉਹਦਾ ਵਿੱਚ ਹੱਥ ਹੈਗਾ, ਉਹਦੇ ਘਰ ਦੇ ਸਾਹਮਣੇ ਕਤਲ ਕੀਤਾ ਗਿਆ। ਉਹਨੂੰ ਵੀ ਲਿਆ ਕੇ ਰਿਮਾਂਡ ਤੇ ਲਿੱਤਾ ਜਾਵੇ, ਉਹਨੂੰ ਵੀ ਪੁੱਛੇ ਕਿ ਗੱਲ ਕੀ ਆ। ਬਸ।
ਤੁਸੀਂ ਥਾਣੇ ਦੇ ਬਾਹਰ ਧਰਨਾ ਲਗਾਇਆ, ਤੁਹਾਨੂੰ ਹਜੇ ਤੱਕ ਪੁਲਿਸ ਅਧਿਕਾਰੀਆਂ ਨੇ
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਅਸੀਂ ਇੱਥੇ ਆਏ ਆ। ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਅਸੀਂ ਇੱਥੇ ਆਏ ਆ।
ਸਰ, ਗੱਲਬਾਤ ਹੈ ਕਿ ਇਹ ਮੇਰੇ ਫਰੈਂਡ ਆ, ਇਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਮੇਰੇ ਬੇਟੇ ਦੀ ਡੈਥ ਹੋ ਗਈ। ਮੈਂ ਕਿਹਾ ਕਿਸ ਤਰ੍ਹਾਂ ਹੋ ਗਈ? ਕਹਿੰਦੇ ਮੈਨੂੰ ਕੁਝ ਪਤਾ ਨਹੀਂ ਕਿ ਮੇਰਾ ਵੱਡਾ ਬੇਟਾ ਚੰਡੀਗੜ੍ਹ ਗਿਆ ਸੀ, ਹਸਪੀਟਲ ਐਡਮਿਟ ਸੀ, ਇਸ ਕਰਕੇ ਮੈਂ ਆ ਰਹੀ ਹਾਂ ਸੀ, ਮੈਂ ਤੂੰ ਮਾੜੀ ਜਿਹੀ ਇਨਕੁਆਰੀ ਕਰ ਲਾ। ਜਦੋਂ ਸਰ ਅਸੀਂ ਪੁੱਛ ਕਰ ਕੀਤੀ, ਇਹਨਾਂ ਦੇ ਬੇਟੇ ਨੂੰ ਬਿਲਕੁਲ ਕੱਟ ਕੇ ਸਿੱਟ ਦਿੱਤਾ ਸੀ, ਇਸ ਹਾਲਾਤ 'ਚ ਨਹੀਂ ਸੀ ਕਿ ਉਹ ਦੇਖਿਆ ਜਾਵੇ।
ਜਿੰਨੇ ਹਮਲਾ ਕੀਤਾ, ਕੌਣ ਲੋਕ ਨੇ, ਪਤਾ ਲੱਗਾ?
ਅ, ਸਰ ਇੱਕ ਕੁੜੀ ਆ ਨਾਮ ਦੀ, ਉਹਨਾਂ ਨਾਲ ਥੋੜਾ ਇਹਨਾਂ ਦੇ ਬੇਟੇ ਦਾ ਚੱਕਰ ਸੀ ਤੇ ਇਹਨਾਂ ਨੇ ਰਿਸ਼ਤਾ ਵੀ ਮੰਗਿਆ ਘਰ ਜਾ ਕੇ। ਕੁੜੀ ਵਾਲੇ ਕਹਿੰਦੇ ਕਿ ਅਸੀਂ ਤਿੰਨ ਸਾਲ ਹਲੇ ਰਿਸ਼ਤਾ ਨਹੀਂ ਕਰਨਾ। ਇਹ ਕਹਿੰਦੇ ਕੋਈ ਨਹੀਂ, ਅਸੀਂ ਰੁਕ ਜਾਂਦੇ ਹਾਂ। ਕੁੜੀ ਵਾਲਿਆਂ ਨੇ ਕਈ ਵਾਰ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ, ਤਾਂ ਇਹਨਾਂ ਨੇ ਬਸ ਗੱਲ ਗੌਰੀ ਨਹੀਂ ਸਰ ਵੀ ਚਲੋ ਕੋਈ ਗੱਲ ਨਹੀਂ, ਬੱਚਿਆਂ ਦੀ ਗੱਲ ਆ, ਛੱਡਤੀ। ਸਰ ਉਸ ਤੋਂ ਬਾਅਦ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਨੂੰ ਪੈਸੇ ਦਿੱਤੇ। ਪੈਸੇ ਦੇ ਕੇ ਸਾਨੂੰ ਪਤਾ ਲੱਗਿਆ, ਅਸੀਂ ਇਨਕੁਆਰੀ ਕਰਾਈ, ਕਹਿੰਦੇ ਮੁੰਡੇ ਵਾਲਿਆਂ ਨੂੰ ਅੱਠ ਲੱਖ ਰੁਪਏ ਦਿੱਤਾ ਗਿਆ। ਅੱਠ ਲੱਖ ਰੁਪਏ ਦੇ ਕੇ ਜੀ ਕਤਲ ਕਰਾਇਆ ਗਿਆ ਤੇ ਪੁਲਿਸ ਨੂੰ ਰਾਤ ਨੂੰ ਦੋ ਵਜੇ ਕਾਲ ਕੀਤੀ ਗਈ, ਪੁਲਿਸ ਨੇ ਉਸ ਟਾਈਮ ਕੁਝ ਨਹੀਂ ਕੀਤਾ ਜੀ। ਇਸ ਟਾਈਮ ਦੀ ਇਨਕੁਆਰੀ ਪੁਲਿਸ ਕਹਿ ਰਹੀ ਹੈ ਕਿ ਪਰਚਾ ਦਰਜ ਆ। ਸਰ ਪਰਚੇ ਨੂੰ ਅਸੀਂ ਕੀ ਕਰੀਏ? ਮੌਜੂ ਕਤਲ ਕਰਨ ਦਾ ਕਾਰਨ ਸਰ ਕੁੜੀ ਸੀ, ਤੁਹਾਨੂੰ ਦੱਸਿਆ ਕੁੜੀ ਦਾ ਮੈਟਰ ਸੀ ਸਰ, ਕੁੜੀ ਕਰਕੇ ਕਤਲ ਕਰਾਇਆ ਗਿਆ, ਪੈਸਿਆਂ ਤੇ ਕਤਲ ਹੋਇਆ ਜੀ।
ਕਤਲ ਕਰਾਉਣ ਦਾ ਕਾਰਨ ਕੀ ਰਿਹਾ ਜੀ? ਪਰਿਵਾਰ ਨੇ ਕਰਵਾਇਆ? ਪਰਿਵਾਰ ਨੇ ਕਰਵਾਇਆ?
ਪ੍ਰਵਾਸੀ ਨੇ ਕਿ ਵੀ ਇੱਕ ਸਾਈਡ ਪ੍ਰਵਾਸੀ?
ਨਹੀਂ, ਦੋਨੇ ਸਾਈਡ ਪ੍ਰਵਾਸੀ ਆ ਜੀ।
ਨਹੀਂ, ਪਰਿਵਾਰ ਨੇ ਕਰਵਾਇਆ ਕਤਲ ਮੁੰਡੇ ਦਾ?
ਹਾਂਜੀ, ਪਰਿਵਾਰ ਨੇ ਕਰਵਾਇਆ।
ਅੱਛਾ, ਮੰਗ ਕੀ ਪ੍ਰਸ਼ਾਸਨ ਤੋਂ ਹੁਣ?
ਹਾਂਜੀ, ਪੈਸੇ ਦੇ ਕੇ ਕਤਲ ਕਰਵਾਇਆ ਸਰ। ਮਾਂ ਮੰਗ ਇਹੀ ਹੈ ਸਰ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਦੇਖੋ, ਇੱਕ ਧਰਨਾ ਉਦੋਂ ਤੱਕ ਅਸੀਂ ਤੱਕ ਚੱਕਣਾ ਨਹੀਂ ਸੀ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਤੇ ਧਰਨਾ ਕਦੋਂ ਤੱਕ ਲੱਗਾ ਰਹੂਗਾ?
ਕੱਲ ਕੋਈ ਮਰਡਰ ਹੋਇਆ ਸੀਗਾ, ਉਹਦੇ ਰਿਲੇਟਡ ਐਫ ਆਈ ਆਰ ਦਰਜ ਕਰਤੀ ਆ।
ਅੱਛਾ ਜੀ, ਦਰਜ ਹੈ ਜੀ।
ਐਫ ਆਈ ਆਰ ਦਰਜ ਆ ਤੇ ਜਿਹੜੀ ਆ ਬਾਈ ਨੇਮ ਐਫ ਆਈ ਆਰ ਦਰਜ ਆ ਔਰ ਉਹਨਾਂ ਦੀ ਤਲਾਸ਼ ਲਈ ਸਾਡੀਆਂ ਪਾਰਟੀਆਂ ਵੱਖ-ਵੱਖ ਜਗ੍ਹਾ ਤੇ ਜਿਹੜੀਆਂ ਐ ਮੂਵ ਕੀਤੀਆਂ ਹਨ। ਤਫਤੀਸ਼ ਜਾਰੀ ਆ, ਜਲਦੀ ਅਰੈਸਟ ਕਰ ਲਏ ਜਾਣਗੇ।
ਇਹਨਾਂ ਦੇ ਪ- ਮਾਂ ਬੱਚਿਆਂ ਨੇ, ਇਹਨਾਂ ਨੇ ਪੇਰੈਂਟਸ ਨੂੰ ਦੱਸਤਾ ਜੀ ਤੁਸੀਂ ਵੀ ਪਰਚਾ ਦਰਜ ਹੋ ਗਿਆ?
ਹਾਂ ਹਾਂ ਬਿਲਕੁਲ ਦੱਸਤਾ ਜੀ, ਪਤਾ ਇਹਨਾਂ ਨੂੰ।
ਵੀ ਕਿੰਨੀ ਦੇਰ ਹੋ ਗਈ ਆ ਕਤਲ ਹੋਏ ਨੂੰ ਤੇ ਐਫ I R ਹੋਈ ਹੈ ਤੇ ਪ੍ਰੋਟੈਸਟ ਕਰਨ ਆਏ ਬਾਹਰ?
ਕੱਲ ਹੀ ਕੱਲ ਜਦੋਂ ਪਤਾ ਲੱਗਾ ਜਦੇ ਐਫ ਆਈ ਆਰ ਲੌਂਚ ਕਰਾ ਦਿੱਤੀ।
ਤੇ ਕਦ ਤੱਕ ਜਿਹੜੀ ਆ ਬੰਦੇ ਫੜੇ ਜਾਣਗੇ ਆਰੋਪੀ ਜੀ, ਕਦ ਤੱਕ?
ਬੰਦੇ ਜਲਦੀ ਜਲਦੀ ਪਾਰਟੀਆਂ ਮੂਵ ਕੀਤੀਆਂ ਹੋਈਆਂ, ਉਹਨਾਂ ਦੀ ਤਲਾਸ਼- ਤਲਾਸ਼ ਲਈ ਕੀਤੀਆਂ ਹੋਈਆਂ, ਜਲਦੀ ਤੋਂ ਜਲਦੀ ਜਿਹੜੇ ਅਰੈਸਟ।
ਕਿੰਨੇ?